Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਅਸੀਂ ਲੈ ਕੇ ਹਾਜ਼ਰ ਹੋਏ ਹਾਂ, ਵੀਡੀਓ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਸਾਨੂੰ ਪਹਿਲਾਂ ਵੀ comment ਕੀਤੇ ਸੀ ਕਿ ਕਈਆਂ ਦਾ ਸ਼ਾਮ ਕੌਰ ਮੋਹਣੀ ਦਾ ਢਾਲਾ ਕਈਆਂ ਦਾ ਕੰਮ ਨਹੀਂ ਕੀਤਾ, ਕਈਆਂ ਦਾ ਕੰਮ ਕਰ ਗਿਆ ਸੀ, ਕਈਆਂ ਦਾ ਨਹੀਂ ਕੀਤਾ ਸੀ। ਪਰ ਅੱਜ ਅਸੀਂ ਤੁਹਾਨੂੰ ਮਾਤਾ ਸ਼ਾਮ ਕੌਰ ਮੋਹਣੀ ਦਾ ਇੱਕ ਹੋਰ ਢਾਲਾ ਦੇਣ ਜਾ ਰਹੇ ਹਾਂ, ਜਿਹਦੇ ਨਾਲ ਇਹ ਸੌ ਪਰਸੈਂਟ ਕੰਮ ਕਰੇਗਾ ਹੀ ਕਰੇਗਾ, ਇਹ ਖਾਲੀ ਨਹੀਂ ਮੁੜਦਾ। ਪਰ ਇਹਦੇ ਵਿੱਚ ਥੋੜ੍ਹਾ ਜਿਹਾ ਸਮਾਨ ਜ਼ਿਆਦਾ ਲੱਗਣਾ। ਪਹਿਲਾਂ ਆਪਣੇ ਕੰਮ ਦੇ ਵਿੱਚ ਸਮਾਨ ਘੱਟ ਸੀ, ਇਹਦੇ 'ਚ ਸਮਾਨ ਥੋੜ੍ਹਾ ਜ਼ਿਆਦਾ ਆ। ਅਤੇ ਤੁਸੀਂ ਜੇ ਕੰਮ ਪੂਰਾ ਲੈਣਾ ਆ ਤਾਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ ਦੋਸਤੋ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਮਾਤਾ ਸ਼ਾਮ ਕੌਰ ਮੋਹਣੀ ਦੇ ਭੋਗ ਪ੍ਰਸ਼ਾਦ ਬਾਰੇ, ਜਿਹੜਾ ਇੰਨਾ ਕੁ ਪਾਵਰਫੁਲ ਭੋਗ ਪ੍ਰਸ਼ਾਦ ਇਹ ਹੈ ਜਿਹਦੇ ਨਾਲ ਮਾਤਾ ਸ਼ਾਮ ਕੌਰ ਮੋਹਣੀ ਕੰਮ ਕਰਦੀ ਹੀ ਕਰਦੀ ਹੈ, ਖਾਲੀ ਨਹੀਂ ਮੋੜਦੀ। ਪਰ ਇਹਦੇ ਵਿੱਚ ਨਿਯਮ ਤਰੀਕੇ ਹੁੰਦੇ ਆ ਦੇਣ ਦੇ। ਆਪਾਂ ਬਹੁਤ ਸਾਰੇ ਲੋਕ ਕੀ ਕਰਦੇ ਆ, ਕੰਮ ਕਰ ਦਿੰਦੇ ਆ, ਕੰਮ ਬਹੁਤ ਛੇਤੀ ਛੇਤੀ ਨਾਲ ਕਰਕੇ ਆਉਂਦੇ ਆ ਵੀ ਆਲਾ ਦੁਆਲਾ ਕੋਈ ਦੇਖ ਨਾ ਲਵੇ ਜਾਂ ਕੋਈ ਆ ਨਾ ਜਾਵੇ। ਇੱਦਾਂ ਕੰਮ ਨਹੀਂ ਹੁੰਦੇ, ਇਹ ਕੰਮ ਹੁੰਦੇ ਆ ਤਸੱਲੀ ਨਾਲ। ਕੋਈ ਦੇਖਦਾ ਦੇਖੇ ਨਾ ਦੇਖੇ, ਜਿਹੜੇ ਕੰਮ ਤੁਸੀਂ ਕਰਨ ਗਏ ਹੋ ਉਹਨੂੰ ਤਾਂ ਤੁਸੀਂ ਤਸੱਲੀ ਨਾਲ ਕਰ ਲਓ ਕੰਮ ਨੂੰ, ਬਾਕੀ ਦੀਨ ਦੁਨੀਆ ਦੀ ਤਾਂ ਗੱਲ ਹੀ ਛੱਡ ਦਿਓ ਤੁਸੀਂ। ਪਹਿਲਾਂ ਜਦੋਂ ਕੰਮ ਕਰਨ ਜਾਂਦੇ ਆ, ਉੱਥੇ ਬਹੁਤ ਨਿਮਰਤਾ ਦੇ ਨਾਲ, ਠੰਡੇ ਸੁਭਾਅ ਦੇ ਨਾਲ ਇਹ ਕੰਮ ਕੀਤਾ ਜਾਂਦਾ ਆ। ਇਹ ਕਾਹਲੀ ਕਾਹਲੀ ਦੇ ਵਿੱਚ ਇਹ ਨਹੀਂ ਕਿ ਸਿੱਟ ਕੇ ਦਬਾ ਦਬ ਆ ਗਏ ਜੀ, ਬਾਅਦ 'ਚ ਕਹਿਣਾ ਮੇਰਾ ਕੰਮ ਨਹੀਂ ਹੋਇਆ, ਫਿਰ comment 'ਚ ਕਹਿਣਾ ਕੰਮ ਨਹੀਂ ਹੋਇਆ ਜੀ ਮੇਰਾ। ਇੱਦਾਂ ਨਹੀਂ, ਕੰਮ ਨੂੰ ਤਰੀਕੇ ਨਾਲ ਕਰਨਾ ਪੈਂਦਾ ਆ, ਕੰਮ ਤਰੀਕੇ ਨਾਲ ਹੀ ਹੁੰਦੇ ਆ। ਠੀਕ ਹੈ, ਅੱਜ ਜਿਹੜਾ ਤਰੀਕਾ ਹੁਣ ਤੁਹਾਨੂੰ ਦੱਸਾਂਗੇ ਉਸ ਤਰੀਕੇ ਨਾਲ ਕਰ ਲਿਓ। ਸਮਾਨ ਥੋੜ੍ਹਾ ਜਿਹਾ ਜ਼ਿਆਦਾ ਲੱਗਣਾ ਇਹਦੇ ਵਿੱਚ, ਮੈਂ ਪਹਿਲਾਂ ਵੀ ਦੱਸ ਚੁੱਕਾ। ਅਤੇ ਜਿਸ ਤਰ੍ਹਾਂ ਕੋਈ ਵੀ ਤੁਸੀਂ ਕਹਿੰਦੇ ਆ ਵਸ਼ੀਕਰਨ, ਵੀ ਸਾਡਾ ਕੋਈ ਕੰਮ ਨਹੀਂ ਹੁੰਦਾ ਪਿਆ, ਜਾਂ ਸਾਡਾ ਕੋਈ ਮੇਰਾ ਹਸਬੈਂਡ ਜਾਂ ਇੱਧਰ ਚਲਾ ਗਿਆ, ਜਾਂ ਹਸਬੈਂਡ ਧਿਆਨ ਨਹੀਂ ਦਿੰਦਾ, ਜਾਂ ਘਰ ਵਾਲੀ ਛੱਡ ਕੇ ਚਲੇ ਗਈ ਆ, ਉਹ ਪੇਕੇ ਚਲੇ ਗਈ ਆ, ਦੁਬਾਰਾ ਨਹੀਂ ਆਈ, ਤਾਂ ਇੱਦਾਂ ਦੇ ਕੇਸ ਬਹੁਤ ਜ਼ਿਆਦਾ ਵੱਧ ਚੁੱਕੇ ਨੇ। ਬਹੁਤ ਜ਼ਿਆਦਾ comment 'ਚ ਮੈਸੇਜ ਵੀ ਆਉਂਦੇ ਨੇ ਅਤੇ ਬਹੁਤ ਸਾਰੇ ਲੋਕ ਪਰੇਸ਼ਾਨ ਵੀ ਇਹਨਾਂ ਚੀਜ਼ਾਂ ਤੋਂ। ਪਰ ਇਹ ਜਿਹੜਾ ਹੁਣ ਤੁਹਾਨੂੰ ਅਸੀਂ ਢਾਲਾ ਮਾਤਾ ਸ਼ਾਮ ਕੌਰ ਦਾ ਦੇਣ ਚੱਲੇ ਹਾਂ, ਇਹ ਢਾਲਾ ਕੰਮ ਕਰਦਾ ਹੀ ਕਰਦਾ ਹੈ, ਔਰ ਕੰਮ ਦੇ ਨਾਲ ਇਹਦੇ ਵਿੱਚ ਸਪੀਡ ਨਾਲ ਕੰਮ ਹੁੰਦਾ ਆ, ਸਲੋਅ ਨਹੀਂ ਕੰਮ ਹੁੰਦਾ, ਸਪੀਡ ਨਾਲ ਹੁੰਦਾ। ਪਰ ਸਪੀਡ ਨਾਲ ਤਾਂ ਹੁੰਦਾ ਹੈ ਜਿਸ ਤਰੀਕੇ ਨਾਲ ਕੀਤਾ ਜਾਵੇ। ਤੁਸੀਂ ਕੋਈ ਵੀ ਵਸ਼ੀਕਰਨ ਹੋਵੇ, ਕਿਸੇ ਦਾ ਵੀ ਵਸ਼ੀਕਰਨ ਕਰਨਾ ਹੋਵੇ, ਇਹਦੇ ਵਿੱਚ ਇਹ ਹੁੰਦਾ ਸ਼ਾਮ ਕੌਰ ਮੋਹਣੀ ਗਲਤ ਕੰਮ ਦੇ ਵਿੱਚ ਸਾਥ ਨਹੀਂ ਦਿੰਦੀ। ਜੇ ਤੁਸੀਂ ਸੱਚੇ ਹੋ, ਸਹੀ ਇਨਸਾਨ ਹੋ, ਤੁਹਾਡੇ ਨਾਲ ਸਹੀ ਮਾਇਨੇ ਦੇ ਵਿੱਚ ਧੋਖਾ ਹੋਇਆ, ਫਿਰ ਤੁਹਾਡਾ ਇਹ ਕੰਮ ਕਰੇਗੀ। ਅਦਰਵਾਈਜ਼ ਜੇ ਤੁਸੀਂ ਕਹੋ ਉਹੀ ਮੂੰਹ ਚੱਕ ਕੇ ਹਰ ਇੱਕ ਬੰਦਾ ਇਹਨੂੰ ਕਰਨ ਲੱਗ ਪਵੇ ਤਾਂ ਉੱਥੇ ਕੰਮ ਨਹੀਂ ਕਰਦੀ ਇਹ। ਮੈਂ ਪਹਿਲਾਂ ਦੱਸ ਦੇਵਾਂ, ਕੰਮ ਉੱਥੇ ਹੀ ਕਰਨਾ ਆ ਜੇ ਤੁਹਾਨੂੰ ਇੱਥੇ ਤੁਹਾਡੇ ਕੰਮ ਦੇ ਵਿੱਚ ਸੱਚਾਈ ਆ। ਜੇ ਤੁਹਾਨੂੰ ਸੱਚੀ ਤੁਹਾਡੇ ਨਾਲ ਕੋਈ ਗੱਦਾਰੀ ਕੀਤੀ ਹੈ ਕਿਸੇ ਨੇ, ਜਾਂ ਤੁਹਾਡਾ ਪਿਆਰ ਤੁਹਾਨੂੰ ਧੋਖਾ ਦੇ ਕੇ ਗਿਆ ਆ, ਜਾਂ ਫਿਰ ਤੁਹਾਡਾ ਹਸਬੈਂਡ ਤੁਹਾਨੂੰ ਧੋਖਾ ਦੇ ਕੇ ਗਿਆ, ਜਾਂ ਤੁਹਾਡੀ ਪਤਨੀ ਤੁਹਾਨੂੰ ਧੋਖਾ ਦੇ ਕੇ ਗਈ ਆ, ਤਾਂ ਕੰਮ ਤਾਂ ਉੱਥੇ ਸਿਰੇ ਚੜ੍ਹਦਾ। ਇਹ ਕੰਮ ਕਹਿਣੇ ਤਾਂ ਬਹੁਤ ਆਸਾਨ ਹੁੰਦੇ ਕਿ ਮੈਂ ਵਸ਼ੀਕਰਨ ਕਰ ਦੂੰ ਜੀ, ਇਹ ਕਰ ਦੂੰ, ਪਰ ਨਹੀਂ, ਵਸ਼ੀਕਰਨ ਅੱਜ ਦੇ ਟਾਈਮ ਦੇ ਵਿੱਚ ਬਹੁਤ ਵੱਡੀ ਗੱਲ ਹੋ ਚੁੱਕੀ ਹੈ। ਇਹ ਜਿਹੜੇ ਕੰਮ ਹੈ ਇਹ ਸ਼ਾਮ ਕੌਰ ਮੋਹਣੀ ਤੋਂ ਕਢਾਏ ਜਾਂਦੇ ਆ। ਵਸ਼ੀਕਰਨ ਬਹੁਤ ਤਰੀਕੇ ਨਾਲ ਕੀਤੇ ਜਾਂਦੇ ਆ। ਵਸ਼ੀਕਰਨ ਜਿਹੜਾ ਅਸਲੀ ਵਸ਼ੀਕਰਨ ਹੁੰਦਾ ਆ, ਜੋ ਜਿਹੜਾ ਕੀਤਾ ਜਾਂਦਾ ਉਹ ਸ਼ਮਸ਼ਾਨ ਦੇ ਵਿੱਚ ਜਾ ਕੇ ਬਹੁਤ ਸਾਰੀ ਸਮੱਗਰੀ ਲੱਗਦੀ ਹੈ, ਬਹੁਤ ਪੂਜਾ ਹੁੰਦੀ, ਫਿਰ ਜਾ ਕੇ ਵਸ਼ੀਕਰਨ ਹੁੰਦਾ ਜੇ ਵੀ ਕਿਸੇ ਦਾ ਕਰਨਾ ਹੋਵੇ ਤਾਂ। ਪਰ ਅਸੀਂ ਉਹਨਾਂ ਕੰਮਾਂ ਤੋਂ ਦੂਰ ਹੀ ਰਹਿੰਦੇ ਹਾਂ, ਨਾ ਅਸੀਂ ਕਿਸੇ ਨੂੰ ਸਲਾਹ ਦਿੰਦੇ ਹਾਂ ਕਿ ਤੁਸੀਂ ਇਸ ਕੰਮ ਨੂੰ ਕਰੋ, ਕਿਉਂ ਕਰਕੇ ਵਸ਼ੀਕਰਨ ਦਾ ਜਿਹੜਾ ਰਿਜ਼ਲਟ ਆ ਬਾਅਦ ਵਿੱਚੋਂ ਬੈਕ ਵੱਜਦਾ ਨਾ ਜਦੋਂ, ਉਹ ਖਤਰਨਾਕ ਸਾਬਿਤ ਹੁੰਦਾ ਆ। ਇਸ ਕਰਕੇ ਅਸੀਂ ਉਹਦੀ ਸਲਾਹ ਨਹੀਂ ਦਿੰਦੇ, ਨਾ ਅਸੀਂ ਕਰਦੇ ਹਾਂ ਕਿਸੇ ਦਾ। ਤਾਂ ਤੁਹਾਨੂੰ ਅਸੀਂ ਇਹੀ ਕਵਾਂਗੇ ਕਿ ਤੁਸੀਂ ਜੇ ਕੰਮ ਕਰਨਾ ਆ, ਜੇ ਵਸ਼ੀਕਰਨ ਵਾਕਈ ਤੁਸੀਂ ਸੱਚੀ ਸੱਚੀ ਤੁਹਾਡੇ ਨਾਲ ਕੋਈ ਗੱਦਾਰੀ ਜਾਂ ਧੋਖਾ ਹੋਇਆ, ਫਿਰ ਤੁਹਾਡਾ ਇੱਥੇ ਇਹ ਢਾਲਾ ਕਰਿਓ, ਨਹੀਂ ਤਾਂ ਅਦਰਵਾਈਜ਼ ਕੋਈ ਇੱਦਾਂ ਢਾਲਾ ਨਾ ਕਰਿਓ, ਉੱਥੇ ਕੰਮ ਨਹੀਂ ਕਰਨਾ। ਮੈਂ ਪਹਿਲਾਂ ਦੱਸ ਦੇਣ ਲੱਗਾ ਅੱਜ। ਅਤੇ ਤੁਸੀਂ ਹੁਣ ਕਰਨਾ ਕੀ ਹੈ, ਪਹਿਲਾਂ ਸਮਾਨ ਨੋਟ ਕਰ ਲਓ। ਇਹਦੇ ਵਿੱਚ ਢਾਲੇ ਜਿਹੜਾ ਲੱਗਣਾ, ਸੱਤ ਪ੍ਰਕਾਰ ਦੀ ਮਠਿਆਈ ਲੱਗਣੀ ਆ, ਠੀਕ ਹੈ। ਸੱਤ ਪ੍ਰਕਾਰ ਦੀ ਕੋਈ ਵੀ ਮਠਿਆਈ ਤੁਸੀਂ ਲੈ ਲਓ ਮਾਤਾ ਸ਼ਾਮ ਕੌਰ ਮੋਹਣੀ ਦੇ ਨਾਂ ਦੀ। ਅਤੇ ਇਹਦੇ ਵਿੱਚ ਲੱਗਣੇ ਆ ਦੋ ਪਾਨ ਮਿੱਠੇ, ਠੀਕ ਹੈ, ਚਾਰ ਲੱਡੂ, ਇੱਥੇ ਦੋ ਨਹੀਂ ਲੱਗਣੇ, ਇੱਥੇ ਚਾਰ ਲੱਡੂ ਲੱਗਣੇ ਆ, ਠੀਕ ਹੈ, ਚਾਰ ਲੱਡੂ ਲੱਗਣੇ ਆ, ਅਤੇ ਦੋ ਜਾਇਫਲ ਲੱਗਣੇ ਆ, ਅਤੇ ਦੋ ਹੀ ਸੁਪਾਰੀਆਂ ਲੱਗਣੀਆਂ ਆ। ਸੱਤ ਲੌਂਗ, ਸੱਤ ਇਲਾਇਚੀਆਂ, ਠੀਕ ਹੈ, ਸੱਤ ਲੌਂਗ, ਸੱਤ ਇਲਾਇਚੀਆਂ ਅਤੇ ਸੋਲਾਂ ਤਰੀਕੇ ਦਾ ਸ਼ਿੰਗਾਰ ਚਾਹੀਦਾ, ਜਿਹਦੇ 'ਚ ਸੋਲਾਂ ਚੀਜ਼ਾਂ ਹੋਣ ਸ਼ਿੰਗਾਰ ਦੇ ਵਿੱਚ। ਸੋਲਾਂ ਸ਼ਿੰਗਾਰ ਉਹਨੂੰ ਕਹਿੰਦੇ ਆ, ਬਾਜ਼ਾਰੋਂ ਮਿਲ ਜਾਂਦਾ ਆ। ਪੂਰਾ ਲੈਣਾ ਸੋਲਾਂ, ਕੋਈ ਚੀਜ਼ ਘੱਟ ਨਹੀਂ ਹੋਣੀ ਚਾਹੀਦੀ ਕਿਸੇ ਤਰੀਕੇ ਨਾਲ, ਠੀਕ ਹੈ। ਇਹ ਸਾਰਾ ਸਮਾਨ ਤੁਸੀਂ ਕੀ ਕਰਨਾ, ਲੈ ਲੈਣਾ। ਜਿਹੜਾ ਵੀ ਬੰਦਾ ਜਿਸ ਦੇ ਉੱਤੇ ਤੁਸੀਂ ਜਿਹਨੂੰ ਘਰ ਜਾਂ ਤੁਹਾਡੇ ਤੋਂ ਦੂਰ ਹੋਇਆ, ਉਹਨੂੰ ਉਹਦਾ ਨਾਂ ਲੈ ਲੈਣਾ ਮਾਤਾ ਸ਼ਾਮ ਕੌਰ ਮੋਹਣੀ ਅੱਗੇ, ਅਤੇ ਉਹਦੀ ਮਾਂ ਦਾ ਨਾਂ ਲੈਣਾ, ਠੀਕ ਹੈ। ਉਹਦੀ ਮਾਂ ਦਾ ਨਾਂ ਲੈ ਕੇ ਉਹਦੀ ਫੋਟੋ ਦੇ ਉੱਤੋਂ ਸਮਾਨ ਇਹ ਸਾਰਾ ਚੁਹਾ ਲੈਣਾ, ਸਾਰਾ ਚੁਹਾ ਕੇ ਮਾਤਾ ਸ਼ਾਮ ਕੌਰ ਮੋਹਣੀ ਦੇ ਅੱਗੇ ਫਰਿਆਦ ਕਰਨੀ ਕਿ ਮਾਤਾ ਸ਼ਾਮ ਕੌਰ ਮੋਹਣੀ, ਵੀ ਇਹ ਬੰਦਾ ਜਾਂ ਔਰਤ ਜਾਂ ਕੋਈ ਵੀ ਇਨਸਾਨ ਆ, ਇਸ ਬੰਦੇ ਨੇ ਮੇਰੇ ਨਾਲ ਇੱਦਾਂ ਕੀਤਾ ਜਾਂ ਧੋਖਾ ਕੀਤਾ ਜਾਂ ਜੋ ਵੀ ਹੈ, ਜੋ ਤੁਸੀਂ ਵਸ਼ੀਕਰਨ ਦੇ ਵਿੱਚ ਚਾਹੁੰਦੇ ਹੋ, ਤੁਹਾਡੀ ਜੋ ਸ਼ਰਧਾ ਆ, ਜੋ ਤੁਸੀਂ ਚਾਹੁੰਦੇ ਹੋ ਕਿ ਸਾਡੇ ਕੋਲ ਵਾਪਸ ਆ ਜਾਵੇ, ਕਿੱਡਾ ਵੱਡਾ ਕਿਉਂ ਨਾ ਪੱਥਰ ਦਿਲ ਹੋਵੇ, ਉਹ ਵੀ ਇਨਸਾਨ ਵਾਪਸ ਆ ਜਾਏਗਾ, ਠੀਕ ਹੈ।
ਇਹ ਤੁਸੀਂ ਜਿਹੜਾ ਪ੍ਰਯੋਗ ਹੈ, ਭੋਗ ਪ੍ਰਸ਼ਾਦ ਹੈ ਮਾਤਾ ਸ਼ਾਮ ਕੌਰ ਮੋਹਣੀ ਦਾ, ਇਹ ਦੇਣਾ ਸ਼ਨੀਵਾਰ ਵਾਲੇ ਦਿਨ, ਠੀਕ ਹੈ। ਸ਼ਨੀਵਾਰ ਵਾਲੇ ਦਿਨ ਦੇਣਾ, ਇਹ ਦੇਣਾ ਪਿੱਪਲ 'ਤੇ। ਪਿੱਪਲ ਇੱਦਾਂ ਦਾ ਦੇਖਿਓ ਜਿੱਥੇ ਕੋਈ ਵੀ ਆਉਂਦਾ ਜਾਂਦਾ ਨਾ ਹੋਵੇ। ਜੇ ਨਹਿਰ ਦੇ ਕੰਢੇ 'ਤੇ ਹੋ ਜਾਵੇ ਉਹ ਜ਼ਿਆਦਾ ਵਧੀਆ। ਜੇ ਨਹਿਰ ਦੇ ਕੰਢੇ 'ਤੇ ਤੁਹਾਨੂੰ ਨਹੀਂ ਪਿੱਪਲ ਮਿਲਿਆ ਤਾਂ ਫਿਰ ਤੁਸੀਂ ਕੋਈ ਇੱਦਾਂ ਦੀ ਉਜਾੜ ਜਗ੍ਹਾ 'ਤੇ ਪਿੱਪਲ ਦੇਖ ਲਿਓ ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ ਕਿਤੇ, ਉੱਥੇ ਜਾ ਕੇ ਤੁਸੀਂ ਇਹ ਜਿਹੜਾ ਸਮਾਨ ਆ ਰੱਖ ਆਉਣਾ। ਇਹ ਤੁਸੀਂ ਕੰਮ ਜਿਹੜਾ ਆ ਪੰਜ ਸ਼ਨੀਵਾਰ ਲਗਾਤਾਰ ਕਰਨਾ ਆ, ਫਿਰ ਇਹ ਕੰਮ ਹੋਣਾ ਤੁਹਾਡਾ। ਅਤੇ ਦੋਸਤੋ, ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।